ਕੌਡੀ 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 ਕੌਡੀ।
ਪਰ ਕੰਡਿਆਂ ਤੇ ਸੌਣਾ ਔਖਾ ਏ, ਬਾਜਾਂ ਵਾਲੇ ਨੇ ਪੁੱਤ ਚਾਰ ਸ਼ਹੀਦ ਕਰਵਾਏ, ਲੋਕੋ ਪੁੱਤ ਇੱਕ ਮਰਵਾਉਣਾ ਔਖਾ ਏ, ਲੋਕੋ ਪੁੱਤ ਇੱਕ ਮਰਵਾਉਣਾ ਔਖਾ ਏ। ਗੁਰੂ ਦਾ ਸਿੰਘ ਬਾਲਮ ਧੂਰ ਕੋਟੀਆ, ਦੂਸਰੇ ਪਾਸੇ ਉਹ ਹੈ ਜਿਹੜਾ ਧੂੜਾਂ ਪੱਟੀ ਜਾਂਦਾ ਹੈ, ਆਪਣੇ ਦੰਦ ਚੀਣ ਦੀ ਕੰਧ ਜਿਹੀ ਮਜ਼ਬੂਤੀ ਨਾ, ਜਦ ਪੈ ਜੇ ਪੁੱਠੀ ਕੈਂਚੀ ਗੱਲ ਕਸੂਤੀ ਨਾ, ਬਾਲਮਾ ਭੱਜ। ਪਰ ਏਕਮ
ਆਓ ਭੱਜਣ ਦਊਗਾ ਤੇ ਭੱਜੂ ਅਗਲਾ। ਲਵੀ ਸ਼ਿਵ ਮਾਨ ਕਰਦਾ ਪੱਟਾ ਭਰਾ ਸਾਡਾ ਕਿ ਕਹਿੰਦਾ ਪਾਕੇ ਮਲ ਤਗੜਾ ਹੈ, ਪੱਟਾਂ ਨਾਲ ਪੱਟ ਖੈਂਦੇ ਐ, ਇਹਦੇ ਟੌਲਾਂ ਨੂੰ ਕਿੱਥੇ ਹੱਥ ਪੈਂਦੇ ਐ, ਇਹ ਕਿਹੜੇ ਪਿੰਡ ਦਾ ਲੋਕੀ ਘੱਟ ਪੁੱਛਦੇ ਵੱਧ ਦੱਸਦੇ ਐ। ਫਤਾਹਪੁਰੇ ਵਾਲਾ ਹੈ ਏਕਮ ਹੈ ਬਈ, ਤਾੜੀ ਮਾਰੋ ਜ਼ੋਰਦਾਰ।
ਉਹ ਫਤਾਹਪੁਰੀ ਦੇ ਜੱਫੇ ਕਿਦਾਂ ਦੇ ਲੱਗਦੇ, ਕਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। ਦੁਨੀਆ ਤੇ ਦਿਲਾਂ ਤੇ ਰਾਜ ਕੀਤਾ, ਆਓ ਦੁਨੀਆ ਤੇ ਦਿਲਾਂ ਤੇ ਰਾਜ।
ਯੂ ਐਸ ਏ ਕਹਿੰਦੇ ਕੰਮ ਧਾਰਿਆ ਜਾਂਦਾ ਹੈ, ਅਮਰੀਕਾ ਦੇ ਵਿੱਚ ਬਾਹਲਾ ਹੁਸਨ ਜਿਹਾ ਭਰਾਵੋ, ਜਦੋਂ ਅਮਰੀਕਾ ਆਖੀਦਾ ਨਾ ਬਾਕੀ ਬੋਲਣਾ ਨੂੰ ਵੀ ਪਤਾ ਲੱਗਦਾ ਹੈ ਤੇ ਜਿਹੜਾ ਰਹਿੰਦਾ ਉਹਨੂੰ ਤੇ ਪਤਾ ਲੱਗ ਹੀ ਜਾਂਦਾ ਹੈ। ਜਿਹੜਾ ਚਾਲੀ ਲੱਖ ਲਾ ਕੇ ਗਿਆ ਹੈ ਉਹਨੂੰ ਤਾਂ ਉਹੀ ਪਤਾ ਹੈ ਵੀ ਅਮਰੀਕਾ ਬਾਕੇ ਤਕੜਾ ਹੈ। ਇੱਧਰਲੇ ਪਾਸੇ ਸ਼ਾਹਪੁਰੀ ਹੈ,
ਇਹ ਪੰਜਾਬ ਦਾ ਬੱਬਰ ਸ਼ੇਰ।
ਲਓ ਸਾਹਮਣੇ ਟੱਕਰ ਫਤਾਹਪੁਰ ਪਿੰਡ ਵਾਲਾ ਏਕਮ ਏਕਮਾ ਏਕਮਾ ਏਕਮਾ, ਉਹ ਤੇਰੀ ਟੱਕਰ ਦਾ ਹੀ ਕੋਈ ਨਹੀਂ। ਆਹ ਤਾੜੀ ਮਾਰੋ ਜ਼ੋਰਦਾਰ।
ਕੀ ਬਾਤ ਹੈ, ਇਹਨੂੰ ਕਹਿੰਦੇ ਪੱਕੀਆਂ ਕੰਧਾਂ ਚ ਕਿੱਲ ਲਾਉਣਾ। ਇਹ ਅੱਜ ਰਵੀ ਸ਼ੇਰ ਰੰਧਾਵਾ ਸਾਹਿਬ ਖੁਸ਼ ਹੋ, ਸਾਰੀ ਮੇਲਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਧੰਨ ਧੰਨ ਸ਼ਹੀਦ ਬਾਬਾ ਵੀਰ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ, ਪੰਜ ਪੰਡੋਰੀਆਂ ਮਸ਼ਹੂਰ ਨੇ। ਅੱਜ ਪੰਡੋਰੀ ਹਸਨ ਦੇ ਵਿੱਚ ਕਬੱਡੀ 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 ਕਬੱਡੀ। ਦਸ ਹਜ਼ਾਰ ਇੱਕ, ਦਸ ਹਜ਼ਾਰ ਦੋ, ਲਖਵੀਰ ਖਿੱਚ ਕੇ ਰੱਖੋ
ਇਹ ਦਸ ਹਜ਼ਾਰ ਦਾ, ਦਸ ਹਜ਼ਾਰ ਦਾ ਦੂਜਾ ਜੱਫਾ ਖੇਡ ਮੈਦਾਨ ਵਿੱਚ ਲੱਗ ਚੁੱਕਿਆ, ਪਰ ਬੱਲੇ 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 ਬੱਲੇ।
ਓਏ ਪਹਿਲੀ ਬਣਦੇ ਨੇ ਅੱਜ ਕੱਲ ਦੇ ਨਿਆਣੇ ਬੱਲੀਏ,
ਤੂੰ ਜਾਣੀ ਨਾ ਖੁੰਡ ਹੋ
ਪੁਰਾਣੇ ਬੱਲੀਏ ਨੂੰ।
ਵੀ ਫਰੰਦੀਪੁਰੀ ਤਿੰਨਾਂ ਜੱਫਿਆਂ ਦਾ, ਗੋਪੀ ਦੇ ਤਿੰਨ ਜੱਫਿਆਂ ਦਾ ਦਸ ਹਜ਼ਾਰ ਹੋਵੇਗਾ।
ਦਸ ਹਜ਼ਾਰ ਹੋਣਾ ਹੈ, ਤੁੰਗ ਵਾਲੀ ਪਿੰਡ ਵਾਲਾ ਹੈ। ਲੈ ਵੀ ਸ਼ਿਵ ਸਿਆਂ ਖਿੱਚਲਾ ਆ, ਰੇਡ ਤੋਂ ਬਾਅਦ ਤੇਰਾ ਜ਼ਿਕਰ ਹੋਣਾ ਹੈ। ਇੱਧਰਲੇ ਪਾਸੇ ਮੱਲੀ ਪਰਿਵਾਰ ਦਾ, ਉਹ ਬੱਲੇ ਬੱਲੇ ਬੱਲੇ, ਆ ਇਹਦਾ ਜ਼ਿਕਰ ਹੋਇਆ ਹੈ ਬਈ, ਤਾੜੀ ਮਾਰੋ ਫਰੰਦੀ।
ਡੋਲਿਆਂ ਤੇ ਗੱਟ ਪੱਟਾਂ ਉੱਤੇ ਪੈਣ ਛਲ ਮਛੱਲੀਆਂ, ਮਸਲਾਂ ਦੇ ਨਾਲ ਦੇਖੋ ਛਾਤੀਆਂ ਨੇ ਬੱਲੀਆਂ। ਚੰਗਾ ਜੁੱਸਾ ਖਿਡਾਰੀ ਦੀ ਨਿਸ਼ਾਨੀ ਮਿੱਤਰੋ, ਆ ਸਾਨਾ ਵਾਂਗਰਾ ਭਿੜਦੀ ਮੈਦਾਨਾਂ 'ਚ ਜਵਾਨੀ ਮਿੱਤਰੋ। ਏਕਮ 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 ਸ਼ਾਹਪੁਰੀਏ ਦੀ ਕਬੱਡੀ ਉੱਤੇ ਆਓ ਵਾਹ ਗੱਭਰੂਆ।
ਓ ਫਤਾਹਪੁਰੀਆ ਆਇਆਂ ਦਾ ਮੁੱਲ ਮੋੜ ਗਿਆ ਤੇ ਕਰੀ ਮਾਝੇ ਵਾਲਿਓ ਤਾੜੀਆਂ ਜ਼ੋਰਦਾਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।